ਇਹ ਵੀਰ ਕੌਰ ਆ ਜੀ, ਤੇ ਭੈਣ ਨੂੰ ਉਹਦੇ ਬੇਟੇ ਲੈ ਕੇ ਆਏ ਨੇ। ਮੈਂਟਲੀ ਠੀਕ ਨਹੀਂ ਭੈਣ। ਨਹਾਉਣਾ ਧੋਣਾ, ਸਿਰ ਵਾਹੁਣਾ, ਆਪਣਾ ਖਿਆਲ ਰੱਖਣਾ ਪਿਛਲੇ 3-4 ਸਾਲਾਂ ਤੋਂ ਬਿਲਕੁਲ ਭੁੱਲ ਚੁੱਕੀ ਆ। ਤੇ ਵੀਰ ਕੌਰ ਦੇ ਸਿਰ ਦੇ ਵਿੱਚ ਐਡੇ ਐਡੀਆਂ ਜਟਾਵਾਂ ਬੱਝੀਆਂ ਪਈਆਂ, ਐਡੇ ਐਡੇ ਗੁੱਛੇ ਬਣੇ ਪਏ ਆ ਸਿਰ ਦੇ ਵਿੱਚ। ਵੀਰ ਭੈਣੇ, ਠੀਕ ਆ?
ਮਾਤਾ ਨੂੰ ਵੀਰੇ ਇਦਾਂ ਡਿਪਰੈਸ਼ਨ 'ਚ ਹੀ ਚਲੇ ਗਏ ਕਿ ਇਹਨੂੰ ਭਾਈ 2-3 ਸਾਲ ਹੋ ਗਏ।
ਇਦਾਂ ਦੇ ਰੱਬ ਨੇ ਪੁੱਤ ਦਿੱਤੇ ਆ ਜਿਹੜੇ ਤੇਰੀ ਇੰਨੀ ਸੇਵਾ ਕਰਦੇ ਆ।
ਮਾਤਾ ਨੂੰ ਵੀਰੇ ਇਦਾਂ ਡਿਪਰੈਸ਼ਨ 'ਚ ਹੀ ਚਲੇ ਗਏ ਕਿ ਇਹਨੂੰ ਭਾਈ 2-3 ਸਾਲ ਹੋ ਗਏ, 3 ਸਾਲ ਦੇ ਲਗਭਗ। ਹਾਂਜੀ, ਇਦਾਂ ਹੀ ਵੀਰੇ ਕੋਈ ਪਤਾ ਨਹੀਂ ਜੇ ਕੰਮ ਕਾਰ ਕਰਦੇ ਇਦਾਂ ਕੁਝ ਹੋ ਗਿਆ ਕਿ। ਦਵਾਈ ਵੀਰੇ ਕਾਫੀ ਜਗ੍ਹਾ ਤੋਂ ਕਰਵਾਈ, ਜਾਣੀ ਕਿ ਤਿੰਨ ਚੌ ਥਾਵਾਂ ਤੋਂ ਕਰਵਾਈ, ਜਾਣੀ ਕਿ ਸੈਟਿੰਗ ਨਹੀਂ ਕੰਮ ਆਇਆ ਉਹਨਾਂ ਤੋਂ। ਨਹਾਤੇ ਨੂੰ ਤੇ ਵੀਰੇ ਥੋੜੇ ਦਿਨ ਹੀ ਹੋਏ, 10 ਕੁ ਦਿਨ ਬਾਅਦ ਪਹਿਲਾਂ ਨਵਾਇਆ ਸੀ ਪਹਿਲਾਂ। ਹਾਂਜੀ ਹਾਂਜੀ।
Waheguru ji ਕਾ ਖਾਲਸਾ, waheguru ਜੀ ਕੀ ਫਤਿਹ ਜੀ। ਇਹ ਵੀਰ ਕੌਰ ਆ ਜੀ, ਤੇ ਭੈਣ ਨੂੰ ਉਹਦੇ ਬੇਟੇ ਲੈ ਕੇ ਆਏ ਨੇ। ਮੈਂਟਲੀ ਠੀਕ ਨਹੀਂ ਭੈਣ। ਨਹਾਉਣਾ ਧੋਣਾ, ਸਿਰ ਵਾਹੁਣਾ, ਆਪਣਾ ਖਿਆਲ ਰੱਖਣਾ ਪਿਛਲੇ 3-4 ਸਾਲਾਂ ਤੋਂ ਬਿਲਕੁਲ ਭੁੱਲ ਚੁੱਕੀ ਆ। ਦਰਿਆ ਦੇ ਵਿੱਚ ਬੰਨ੍ਹ ਤੇ ਘਰ ਆ ਇਹਨਾਂ ਦਾ। ਪਹਿਲਾਂ ਵੀ ਦਵਾਈ ਸ਼ੁਰੂ ਕਰੀ ਸੀ ਇੱਥੋਂ 7-8 ਮਹੀਨੇ ਪਹਿਲਾਂ, ਉਦੋਂ ਠੀਕ ਵੀ ਹੋ ਚੱਲੀ ਸੀ ਭੈਣ। ਉਦੋਂ ਬਾਅਦ ਫਿਰ ਪਾਣੀ ਆ ਗਿਆ ਜਿਹੜਾ ਪਿੱਛੇ ਆਪਾਂ ਨੂੰ ਪਤਾ ਸਾਰੇ ਫਿਰੋਜ਼ਪੁਰ ਏਰੀਏ 'ਚ ਫਲੱਡ ਕਿੰਨਾ ਆਇਆ ਸੀ, ਤੇ ਉਹਦੇ ਕਰਕੇ ਇਹਦੀ ਦਵਾਈ ਫੇਰ ਛੁੱਟ ਗਈ। ਤੇ ਹੁਣ ਇਸ ਵਾਰ ਲੈ ਕੇ ਆਏ ਨੇ ਸਾਡੇ ਅਮੀਰ ਚੰਦ ਜੀ ਹੁਣੀ, ਫਿਰੋਜ਼ਪੁਰ ਦੀ ਟੀਮ ਆ ਸਾਡੀ ਮੱਲਿਆਣੇ ਤੋਂ। ਤੇ ਵੀਰ ਕੌਰ ਦੇ ਸਿਰ ਦੇ ਵਿੱਚ ਐਡੇ ਐਡੀਆਂ ਜਟਾਵਾਂ ਬੱਝੀਆਂ ਪਈਆਂ, ਐਡੇ ਐਡੇ ਗੁੱਛੇ ਬਣੇ ਪਏ ਆ ਸਿਰ ਦੇ ਵਿੱਚ। ਬੇਟੀ ਵਿਆਹੀ ਹੋਈ ਆ, ਦੋਨੋਂ ਬੇਟੇ ਆ ਘਰ ਦੇ ਵਿੱਚ। ਕਿੱਦਾਂ ਆਪਣੀ ਮਾਂ ਨੂੰ ਨਵਾਉਣ, ਕਿੱਦਾਂ ਸਾਂਭਣ, ਕੀ ਕਰਨ, ਇਹ ਵੀ ਇੱਕ ਅੱਜ ਸਾਡੇ ਸਮਾਜ ਦੇ ਵਿੱਚ ਬੜੀ ਵੱਡੀ ਊਣਤਾਈ ਆ ਵੀ ਬਾਕੀ ਰਿਸ਼ਤੇਦਾਰ ਸਭ ਆਪੋ ਆਪਣੀ ਜ਼ਿੰਦਗੀ 'ਚ ਇੰਨੇ ਕੁ ਮਸ਼ਰੂਫ ਆ, ਉਹਨਾਂ ਕੋਲੇ ਆਪਣੀ ਜ਼ਿੰਦਗੀ ਤੋਂ ਬਿਨਾਂ ਕੁਝ ਹੋਰ ਕਰਨ ਦਾ ਵਿਹਲ ਹੀ ਹੈ ਨਹੀਂਗਾ। ਅਰਦਾਸ ਕਰਿਓ ਵੀਰ ਕੌਰ ਆਪਣੇ ਬੱਚਿਆਂ ਦੀ ਜ਼ਿੰਦਗੀ ਦੇ ਵਿੱਚ ਆਪਣਾ ਮਾਂ ਦਾ ਕਿਰਦਾਰ ਨਿਭਾ ਸਕੇ, ਠੀਕ ਹੋ ਕੇ ਭੈਣ ਆਪਣੇ ਬੱਚਿਆਂ ਦੀ ਸ਼ਾਦੀ ਕਰ ਸਕੇ, ਇਹਨਾਂ ਦੇ ਘਰ ਵਸਾ ਸਕੇ। ਅਰਦਾਸ ਕਰਿਓ ਸਾਰੇ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
ਰਹੀ ਹੁਣ ਥੋੜੇ ਜਿਹੇ ਪੁੱਤ। ਛੱਡ।